ਕਿਸੇ ਮਾਂ ਕਰਮਾਂ ਵਾਲੀ ਦਾ ਜਾਇਆ ਏ, ਕਾਲੀ ਕਮਲੀ ਵਾਲੇ ਜੈਸਾ ਕੋਈ ਆਇਆ ਨਹੀਂ, ਕਾਲੀ ਕਮਲੀ ਵਾਲੇ ਜੈਸਾ ਕੋਈ ਆਇਆ ਨਹੀਂ। ਲਾਲ ਆਏ ਜਹਾਂ ਮੇਂ ਨਬੀ ਹੈ ਮਗਰ ਸ਼ਾਹ ਕੌਨੈਨ ਸਾ ਕੋਈ ਆਇਆ ਨਹੀਂ, ਸ਼ਾਹ ਕੌਨੈਨ ਸਾ ਕੋਈ ਆਇਆ ਨਹੀਂ, ਸ਼ਾਹ ਕੌਨੈਨ ਸਾ।
ਪੰਜਾਬ ਦੀ ਧਰਤੀ ਗੁਰੂਆਂ ਤੇ ਪੀਰਾਂ ਦੀ ਧਰਤੀ ਹੈ। ਉਸੇ ਧਰਤੀ ਤੇ ਵਸਦਾ ਇੱਕ ਅੰਮ੍ਰਿਤਸਰ ਸ਼ਹਿਰ, ਜਿਹਦੇ ਵਿੱਚ ਇੱਕ ਪਿੰਡ ਵਸਦਾ ਸੁਲਤਾਨਵਿੰਡ ਪਿੰਡ। ਸੁਲਤਾਨਵਿੰਡ ਪਿੰਡ ਵਿਖੇ ਹਰ ਸਾਲ ਉੱਨੀ ਜਨਵਰੀ ਦੇ ਦਿਨ ਇੱਕ ਮੇਲਾ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਇੱਕੀ ਜਨਵਰੀ ਦੇ ਦਿਨ ਇੱਕ ਮੇਲਾ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਗਰੀਬ ਪਰਿਵਾਰ ਦੇ ਬੱਚਿਆਂ ਦੇ ਵਿਆਹ ਕੀਤੇ ਜਾਂਦੇ ਆ ਤੇ ਉਸ ਪਿੰਡ ਉਸ ਦਿਨ ਸਾਰੇ ਪਿੰਡ ਦੀ ਦੁਨੀਆ ਸੁਲਤਾਨਵਿੰਡ ਪਿੰਡ ਵਿਖੇ ਹਾਜ਼ਰ ਹੁੰਦੀ ਆ।
ਇੱਕੀ
ਆਪਾਂ ਅੱਜ ਉਸ ਗੁਰਦੁਆਰੇ ਦੇ ਜੋ ਪ੍ਰਧਾਨ ਨੇ ਜਾਂ ਜਿਨ੍ਹਾਂ ਨੇ ਉਸ ਦਰਗਾਹ ਨੂੰ ਸਾਂਭਿਆ, ਗੁਰੂ ਸਾਹਿਬ ਨਾਲ ਗੱਲ ਕਰਾਂਗੇ ਕਿ ਜੋ ਮੇਲਾ ਹੁੰਦਾ ਹੈ ਉਹ ਥੋੜ੍ਹਾ ਇਤਿਹਾਸ ਵਿੱਚ ਚਾਨਣਾ ਪਾਉਣਗੇ ਤੇ ਨਾਲ ਨਾਲ ਇਹ ਵੀ ਦੱਸਣਗੇ ਕਿ ਹਰ ਸਾਲ ਗਰੀਬ ਬੱਚਿਆਂ ਨੂੰ ਕੀ ਕਹਿੰਦੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਬਾਬਾ ਜੀ, ਸਭ ਤੋਂ ਪਹਿਲਾਂ ਤੇ ਤੁਹਾਡਾ ਚੈਨਲ ਵਿੱਚ ਆਉਣ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਇਤਿਹਾਸ ਗਵਾਹ ਹੈ ਕਿ ਜਿਹੜੀ ਪੰਜਾਬ ਦੀ ਧਰਤੀ ਆ, ਇੱਥੇ ਕੋਈ ਵੀ ਬੰਦਾ ਭੁੱਖਾ ਨਹੀਂ ਮਰਦਾ, ਖਾਸ ਕਰ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਕਿਉਂਕਿ ਵੱਖ-ਵੱਖ ਦਿਨ, ਵੱਖ-ਵੱਖ ਮੇਲੇ ਤੇ ਵੱਖ-ਵੱਖ ਤਰ੍ਹਾਂ ਦਾ ਲੰਗਰ। ਫਿਰ ਵੀ ਤੁਸੀਂ ਇਸ ਮੇਲੇ ਬਾਰੇ ਕੁਝ ਦੁਨੀਆ ਨੂੰ ਜਾਂ ਕੁਝ ਪਿੰਡ ਵਾਲਿਆਂ ਨੂੰ ਥੋੜ੍ਹਾ ਬਹੁਤਾ ਇਤਿਹਾਸ ਦੱਸੋਗੇ?
ਪਿੰਡ ਸੁਲਤਾਨਵਿੰਡ ਸਖੀ ਸਰਵਰ ਸਖੀ ਸੁਲਤਾਨ, ਸੁਲਤਾਨਵਿੰਡ ਪਿੰਡ ਸਖੀ ਸੁਲਤਾਨ, ਸੁਲਤਾਨਵਿੰਡ ਪਿੰਡ ਸਖੀ ਸੁਲਤਾਨ ਤੋਂ ਸੁਲਤਾਨਵਿੰਡ ਪਿੰਡ ਬਣਿਆ।
ਜੀ
ਦਰਗਾਹ ਬਾਬਾ ਮਸਾਲਾ ਸਾਹਿਬ ਜੀ।
ਜੀ।
ਇੱਥੇ ਗਰੀਬ ਪਰਿਵਾਰਾਂ ਦੇ ਬੱਚਿਆਂ ਦੇ ਵਿਆਹ ਹੁੰਦੇ ਨੇ। ਇੱਥੇ ਜੋ ਵੀ ਸਰਦਾ ਵਾ, ਸਾਰੀ ਸੰਗਤ ਰਲ ਮਿਲ ਕੇ ਬੱਚਿਆਂ ਦੇ ਵਿਆਹ ਕਰਦੀ ਹੈ। ਜੋ ਵੀ ਸਰਦਾ ਬਣਦਾ ਸਮਾਨ ਦਿੱਤਾ ਜਾਂਦਾ ਵਾ।
ਤੇ ਬਾਬਾ ਜੀ, ਜਿਹੜੀ ਇਹ ਵਿਸ਼ੇਸ਼ ਯੋਜਨਾ ਪਿੰਡ ਵਾਲੇ ਦੀ ਸੇਵਾ ਦੇ ਵਿੱਚ ਕਿੰਨੇ ਸਾਲ ਤੋਂ ਹੋ ਰਹੀ ਹੈ ਜੀ?
ਇੱਥੇ ਪਿੱਛੋਂ ਸ- ਸਦੀਆਂ ਨੂੰ ਚੱਲ- ਸ- ਸਾਡੇ ਪੀੜ੍ਹੀਆਂ ਤੋਂ ਪੀੜ੍ਹੀਆਂ ਚੱਲਦੀ ਆਉਂਦੀ ਹੈ।
ਠੀਕ ਆ।
ਹੂੰ।
ਤੇ ਬਾਬਾ ਜੀ, ਜਿਵੇਂ ਕਿ ਇਹ ਵੀ ਪਤਾ ਲੱਗਾ ਕਿ ਜੋ ਦਰਗਾਹ ਦੀ ਸੇਵਾ ਵਿੱਚੋਂ ਅਸੀਂ ਬੱਚਿਆਂ ਨੂੰ ਸਮਾਨ ਵਗੈਰਾ ਦਿੱਤਾ, ਕੀ ਕੀ ਸਮਾਨ ਦਿੱਤਾ ਬੱਚਿਆਂ ਨੂੰ ਆਪਾਂ?
ਲੋੜਵੰਦ ਸਮਾਨ ਦਿੱਤਾ ਜਾਂਦਾ ਵਾ, ਜਿੱਦਾਂ ਵੀ ਹੁਣ ਹੁਣ ਗਰਮੀਆਂ ਆ ਗਈਆਂ, ਪੱਖੇ ਦਿੱਤੇ ਜਾਂਦੇ ਆ, ਜੋ ਵੀ ਸੰਗਤ ਵੱਲੋਂ ਸਹਿਯੋਗ ਨਾਲ ਸਭ ਦਿੱਤਾ ਜਾਂਦਾ ਵਾ ਸਮਾਨ।
ਤੇ ਬਾਬਾ ਜੀ, ਅਸੀਂ ਹੋਰ ਵੀ ਕੋਈ ਉਪਰਾਲੇ ਕਰਾਂਗੇ ਇਸ ਤੋਂ ਇਲਾਵਾ ਆਪਾਂ?
ਹਾਂ, ਇੱਥੇ ਆਪਾਂ ਸਿਲਾਈ ਅਹ, ਸਿਲਾਈ ਸੈਂਟਰ ਖੋਲ੍ਹਾਂਗੇ।
ਜੀ।
ਗਰੀਬ ਬੱਚਿਆਂ ਨੂੰ ਸਿਲਾਈ ਸੈਂਟਰ, ਸ- ਸਿਲਾਈ ਸਿਲਾਈ ਸੈਂਟਰ ਖੋਲ੍ਹਾਂਗੇ, ਸਿਲਾਈ ਸਿਖਾਈ ਜਾਊਗੀ ਫਰੀ।
ਠੀਕ ਹੈ ਜੀ।
ਹਾਂ।
ਨਾਲ ਦੇ ਨਾਲ ਬਾਬਾ ਜੀ ਨਾਲ ਗੱਲ ਕੀਤੀ, ਹੁਣ ਦਾਸ ਲੱਖਾ ਜੀ ਨਾਲ ਗੱਲਬਾਤ ਕਰਾਂਗੇ, ਇਹਨਾਂ ਦੀ ਵੀ ਪੁਕਾਰ ਸੁਣਗੇ ਵੀ ਕੀ ਕਹਿਣਾ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ, ਜੈ ਗੁਰਦੇਵ ਜੀ।
ਜੀ ਹਾਂਜੀ ਬਾਬਾ, ਤੁਸੀਂ ਵੀ ਕੁਝ ਦੱਸੋ ਜੀ ਇਸ ਚੀਜ਼ ਬਾਰੇ।
ਜਿਸ ਤਰ੍ਹਾਂ ਗੁਰੂ ਮਹਾਰਾਜ ਜੀ ਨੇ ਦੱਸਿਆ ਕਿ ਲੋੜਵੰਦ ਧੀਆਂ, ਲੋੜਵੰਦ ਭੈਣਾਂ ਇਸ ਪਿੰਡ 'ਚ ਵਸਦੇ ਹੋਏ ਅਸੀਂ ਦੇਖਦੇ ਹਾਂ ਕਿ ਪਚਾਸੀ ਪਰਸੈਂਟ ਪਰਿਵਾਰ ਨੇ ਜਿਹੜੇ ਸ਼ਹਿਰ 'ਚ ਧੀਆਂ ਭੈਣਾਂ ਨੇ ਲੋਕਾਂ ਦੇ ਘਰਾਂ 'ਚ ਕੰਮ ਕਰਨ ਜਾ ਰਹੀਆਂ ਨੇ, ਔਰ ਇੱਥੋਂ ਤੱਕ ਕਿ ਸਾਡੀ ਯੁਵਾ ਜਨਰੇਸ਼ਨ ਵੀ ਇਸ ਕੰਮ 'ਚ ਘਰ ਦੇ ਆਪਣੀ ਕੁਝ ਪ੍ਰੋਬਲਮਸ ਨੂੰ ਲੈ ਕੇ ਕਾਫੀ ਇਸ ਕੰਮ 'ਚ ਇਨਵੋਲਵ ਨੇ। ਅਤੇ ਬਾਬਾ ਜੀ ਦਾ ਇਹ ਉਪਰਾਲਾ ਹੈ ਕਿ ਜਿਹੜੇ ਉਹ ਬੱਚੇ ਨੇ, ਜਿਹੜੇ ਯੁਵਾ ਜਨਰੇਸ਼ਨ ਹੈ, ਉਹਨਾਂ ਨੂੰ ਇਸ ਪਾਸਿਓਂ ਮੋੜ ਕੇ ਅ, ਸਿਖਲਾਈ ਸੈਂਟਰ ਵੱਲ ਜੋੜਿਆ ਜਾਵੇ। ਇੱਕ ਅੱਛੇ ਲੈਵਲ ਦੀ ਡਰੈਸ ਡਿਜ਼ਾਈਨਰ ਸਿਖਲਾਈ ਦਿੱਤੀ ਜਾਵੇਗੀ ਔਰ ਜੋ ਬ੍ਰਿਲੀਅੰਟ ਸਟੂਡੈਂਟ ਹੋਣਗੇ ਉਹਨਾਂ ਨੂੰ ਸੈਲਰੀ ਬੇਸ 'ਤੇ ਉਹਨਾਂ ਨੂੰ ਕੰਮ ਵੀ ਦਵਾਇਆ ਜਾਏਗਾ, ਉਹਨਾਂ ਨੂੰ ਕੰਮ ਵੀ ਦਿੱਤਾ ਜਾਏਗਾ, ਰੁਜ਼ਗਾਰ ਵੀ ਦਿੱਤਾ ਜਾਏਗਾ, ਜੋ ਕਿ ਇਸ ਲਾਈਨ, ਇਸ ਕਿੱਤੇ ਤੋਂ ਟੁੱਟ ਕੇ ਅੱਛੇ ਲੈਵਲ 'ਤੇ ਅੱਛੇ ਕੰਮ ਨੂੰ ਵੀ ਕਰਨ।
ਇਹ ਜੋ ਉਪਰਾਲਾ ਹੈ, ਇਹ ਕਦੋਂ ਤੋਂ ਚਾਲੂ ਕੀਤਾ ਜਾਏਗਾ ਜੀ?
ਅਤੇ ਬਸ ਬਾਬਾ ਜੀ ਇਸ ਪ੍ਰੋਜੈਕਟ 'ਤੇ ਕਾਫੀ ਕੰਮ ਕਰ ਰਹੇ ਨੇ ਅਤੇ ਇਸ ਦੇ ਬਾਰੇ ਬਾਬਾ ਜੀ ਜ਼ਿਆਦਾ ਜਾਣਕਾਰੀ ਦੇਣਗੇ ਆਪ ਜੀ ਨੂੰ।
ਕਰ ਦੋ।
ਹੋਰ।